ਸਤਿ ਸ੍ਰੀ ਅਕਾਲ ਬਾਈ ਸਾਰੇ ਕਿਸਾਨ ਵੀਰਾਂ ਨੂੰ, ਸਵਾਗਤ ਆ ਫਿਰ ਤੋਂ ਤੁਹਾਡਾ ਆਪਣੇ Nambardar Dairy Farm Phul ਤੇ। ਉਹ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਆਪਾਂ ਆਪਣੇ ਹੀ ਫਾਰਮ ਤੋਂ ਕੀਤੀ ਆ, ਜਿੱਥੇ ਆਪਣੇ ਕੋਲ ਅੱਜ ਦੋ ਕੱਟੀਆਂ ਮੋਹਰਾ ਨਸਲ ਦੀਆਂ ਟੌਪ ਕੁਆਲਿਟੀ ਦੀਆਂ ਕੱਟੀਆਂ ਆਈਆਂ ਨੇ। ਸੋ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਦਿਖਾਵਾਂਗੇ, ਪਰ ਪਹਿਲਾਂ ਬੇਨਤੀ ਜ਼ਰੂਰ ਕਰਦੇ ਹਾਂ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਾਹਲੇ ਵੀਰ ਭਾਈ ਵੀਡੀਓ ਥੋੜੀ ਦੇਖਦੇ ਆ, ਫੋਨ ਲਾ ਕੇ ਕਹਿੰਦਾ ਬਾਈ ਕਿੰਨੀ ਉਮਰ ਆ, ਕੀ, ਸਾਰੀ ਡਿਟੇਲ ਤੁਹਾਨੂੰ ਦੱਸਾਂਗੇ, ਠੀਕ ਹੈ ਨਾ? ਤੇ ਕੱਟੀਆਂ ਦੀ ਜਾਣਕਾਰੀ ਤੁਹਾਨੂੰ ਖੁਸ਼ਦੀਪ ਤੋਂ ਦਵਾਵਾਂਗੇ। ਸੋ ਪਹਿਲਾਂ ਇੱਕ ਬੇਨਤੀ ਜ਼ਰੂਰ ਕਰਦੇ ਹਾਂ ਵੀ ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ, ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਠਾਕ ਹੋਵੋਗੇ ਤੇ ਖੁਸ਼ਦੀਪ ਤੋਂ ਕਰਾਉਣਾ ਤੁਹਾਨੂੰ ਕੱਟਿਆਂ ਦੀ ਜਾਣਕਾਰੀ ਲੈ ਕੇ ਦਿੰਦੇ ਹਾਂ। ਇਦਾਂ ਦੀ ਕਿਸੇ ਵੀ ਨੇ ਵੀਡੀਓ ਬਣਾਉਣੀ ਹੋਵੇ ਤਾਂ ਵੀਡੀਓ ਬਣਾਉਣ ਲਈ ਨੰਬਰ ਆਪਣਾ 9417950102। ਐਡਰੈਸ ਆਪਣਾ ਰਾਮਪੁਰਾ ਫੂਲ ਬਾਈ ਜੀ। ਬਾਹਲੇ ਵੀਰਾਂ ਦੇ ਬਾਈ ਫੋਨ ਆਉਂਦੇ ਆ, ਬਠਿੰਡਾ ਜ਼ਿਲ੍ਹਾ ਤੇ ਫੂਲ ਪਿੰਡ ਆ ਬਾਈ ਆਪਣਾ ਰਾਮਪੁਰੇ ਦੇ ਨਾਲ। ਬਾਹਲੇ ਵੀਰ ਪੁੱਛਦੇ ਹੁੰਦੇ ਕਿੱਥੇ ਰਹਿ ਗਿਆ, ਕਿਉਂਕਿ ਆਪਾਂ ਨੂੰ ਜਾਂ ਤਾਂ ਹਰਿਆਣੇ ਤੋਂ ਫੋਨ ਜ਼ਿਆਦਾ ਆਉਂਦੇ ਆ। ਤੇ ਕੱਟੀਆਂ ਆਪਣੀਆਂ 2-4 ਘੰਟੇ ਪਰਮਾਤਮਾ ਦੀ ਕਿਰਪਾ ਨਾਲ ਛੋਟੀ ਵੀਡੀਓ ਤੇ ਸੇਲ ਹੋ ਜਾਂਦੀਆਂ। ਵੱਡੀ ਵੀਡੀਓ ਚਲੋ ਆਪਾਂ ਕਈ ਵਾਰ ਨਹੀਂ ਵੀ ਪਾਉਂਦੇ, ਜਿਵੇਂ ਪਿਛਲੀਆਂ ਕੱਟੀਆਂ ਪਾਈਆਂ ਸੀ ਤੇ ਵੱਡੀ ਵੀਡੀਓ ਤੇ ਪਾਈ ਨਹੀਂ ਆਪਾਂ, ਤਾਂ ਛੋਟੀ ਵੀਡੀਓ ਸੇਲ ਹੋ ਗਈਆਂ। ਸੋ ਜਿਹੜੇ ਵੀਰ ਨੇ ਇਹ ਕੱਟੀਆਂ ਖਰੀਦਣੀਆਂ ਆਪਣੇ ਸੰਪਰਕ ਕਰ ਲਿਓ ਤੇ ਵੀਡੀਓ the and ਤੱਕ ਜ਼ਰੂਰ ਦੇਖੋ। ਖੁਸ਼ਦੀਪ ਤੋਂ ਆਪਾਂ ਕੱਟੀਆਂ ਦੀ ਜਾਣਕਾਰੀ ਦਵਾਉਣੇ। ਆ ਜਾ ਵੀ ਖੁਸ਼ਦੀਪ, ਵਿਚਾਲੇ ਆ ਜਾ।
ਆ ਗਏ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਉਮੀਦ ਕਰਦੇ ਹਾਂ ਜਿਹੜੇ ਵੀਰ ਆਪਣੇ ਚੈਨਲ ਨਾਲ ਜੁੜੇ ਹੋਏ ਹੈਗੇ ਸਾਰੇ ਠੀਕ ਠਾਕ ਹੋਵੋਗੇ। ਤੇ ਬਾਈ ਜੀ ਪਹਿਲਾਂ ਇੱਕ ਬੇਨਤੀ ਕਰ ਦਿਆਂਗੇ, ਠੀਕ ਹੈ ਨਾ, ਕਿਉਂਕਿ ਜੇ ਤੁਸੀਂ ਆਪਣੇ ਚੈਨਲ ਤੇ ਬਾਈ ਨਵੇਂ ਵੀ ਆਏ ਹੋਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਐਦਾਂ ਦੀਆਂ ਬੰਬ ਡੀਲਾਂ ਬਾਈ ਜੀ, ਮਤਲਬ ਧਮਾਕੇ ਕਹੀਏ ਨਾ, ਜਿਹੜੇ ਟੌਪ ਕੁਆਲਿਟੀ ਦੇ ਬੱਚੇ ਆਪਣੇ ਚੈਨਲ ਤੇ ਬਹੁਤ ਆਉਂਦੇ ਆ ਜੀ। ਪਿਛਲੇ ਕੁਛ ਟਾਈਮ ਪਹਿਲਾਂ ਆਪਾਂ ਨੀਲੀ ਰਾਵੀ ਕੱਟੀਆਂ ਸੇਲ ਕਰੀਆਂ ਸੀਗੀਆਂ, ਠੀਕ ਹੈ ਨਾ, ਤੇ ਛੋਟੀਆਂ ਕੱਟੀਆਂ ਸੇਲ ਕਰਦੇ ਰਹਿੰਦੇ ਆਪਣੇ ਕੋਲੇ ਚੰਗੇ ਜਾਨਵਰ ਆਉਂਦੇ ਆ ਬਾਕੀ ਬਾਈ ਜੀ। ਤੇ ਹਾਂਜੀ ਬਾਈ।
ਖੁਸ਼ਦੀਪ, ਇੱਕ ਤੈਨੂੰ ਦੱਸ ਦੇਣਾ, ਬਾਹਲੇ ਬਾਈ ਦੇ ਫੋਨ ਆਉਂਦੇ ਆ, ਬਾਈ ਅਸੀਂ ਵੀਡੀਓ ਤੇ ਕੱਟੀ ਖਰੀਦੀ ਸੀ ਤੇ ਕੱਟੀ ਵੀਡੀਓ 'ਚ ਵੱਡੀ ਦਿਖਾਈ ਆ ਤੇ ਕੱਟੀ ਛੋਟੀ ਸੀ।
ਹਾਂ,
ਜਿਵੇਂ ਹੁਣ ਆਪਾਂ ਨੂੰ ਥੋੜੇ ਦਿਨ ਹੋਏ ਪਿੱਛੇ ਬਾਈ ਨੇ ਮੰਨ ਲਾ ਵੀ ਬੱਬੂ ਸ਼ਹਿਰ ਤੋਂ ਬਾਈ ਦਾ ਫੋਨ ਆਇਆ ਸੀ, ਕਹਿੰਦਾ ਬਾਈ ਮੇਰਾ 2 ਦਿਨ ਠੱਗੀ ਵੱਜ ਗਈ।
ਛੋਟੀ ਸੀ ਬਾਈ ਜੀ। ਹਾਂ ਬਾਈ,
ਪਰ ਇੱਕ ਚੀਜ਼ ਬਾਈ ਤੁਹਾਨੂੰ ਜ਼ਰੂਰ ਦੱਸ ਦੇਣਾ, ਸਾਡੀ ਵੀਡੀਓ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਹੋਊ।
ਕੋਈ ਗੱਲ ਨਹੀਂ ਬਾਈ, ਕੋਲੇ ਖੜੇ ਕੱਦ ਦਿਖਾਵਾਂਗੇ,
ਇੱਕ ਵੀਡੀਓ ਜਦੋਂ ਖੁਸ਼ਦੀਪ ਸਾਹਮਣੇ ਖੜ ਕੇ ਕੱਦ ਦਿਖਾਈ ਜਾਂਦੇ ਆ, ਗਾਰੰਟੀ ਬਈ ਵੀਡੀਓ ਦੇ ਕੱਦ ਦੀ, ਠੀਕ ਆ, ਉਸ ਚੀਜ਼ ਆਪਣੀ ਗਾਰੰਟੀ ਵੀ ਦੇ ਸਕਦਾ, ਥੱਲੇ ਪੈਰ ਵੀ ਦੇ ਸਕਦਾ ਖੁਸ਼ਦੀਪ ਦੇ ਕੱਟੀ ਹੁੰਦੀ ਆ।
ਇਧਰੋਂ ਹੀ ਕੱਦ ਦਿਖਾ ਦਿੰਦੇ ਆ। ਲੋ ਬਾਈ, ਧੁੰਨੀ ਤਾਂ ਕੱਟੀ ਆਉਂਦੀ ਹੈ ਬਾਈ ਜੀ ਆਪਣੇ।
ਕਿਸੇ ਵੀ ਨਾਲ ਆਪਣੇ ਜੋ ਕਿਤੋਂ ਵੀ ਆਪਾਂ ਕਿਸੇ ਦੇ ਘਰੋਂ ਵੀਡੀਓ ਪਾਉਣੇ ਨਾ, ਤੇ ਆਪਾਂ ਵੀਡੀਓ ਦੇ ਵਿੱਚ ਕੱਦ ਜ਼ਰੂਰ ਬਰੋਬਰ ਤੇ ਦਿਖਾਉਣੇ ਨੇ, ਚੀਜ਼ ਆਪਣੀ ਗਾਰੰਟੀ।
ਬਾਕੀ ਤਸੱਲੀ ਤੁਸੀਂ ਬਾਈ ਤੁਹਾਨੂੰ ਦੀ ਆਪ ਆਏ ਕਰਨੀ ਹੁੰਦੀ ਹੈ।
ਬਾਕੀ ਤਸੱਲੀ ਤੁਸੀਂ ਇੱਕ ਵੀਡੀਓ 'ਚ ਕਹਿੰਦੇ ਬਾਈ ਤੁਸੀਂ ਆਪ ਆ ਕੇ ਕਰਨੀ ਆ, ਠੀਕ ਹੈ ਨਾ?
ਹਾਂਜੀ ਬਾਈ,
ਆਪਾਂ ਜਿੰਨੀ ਕੁ ਸਾਡੀ ਹੋ ਸਕਦਾ ਅਸੀਂ ਤੁਹਾਨੂੰ ਉਨੀ ਕਲੀਅਰਟੀ ਦਿਖਾਉਣੇ ਤੇ ਖੁਸ਼ਦੀਪ, ਹੁਣ ਜੇ ਪਹਿਲੀ ਕੱਟੀ ਦੀ ਗੱਲ ਕਰੀਏ ਆਪਾਂ ਦੀ ਉਮਰ ਦੀ, ਕਿੰਨੀ ਉਮਰ ਹੈ ਜੀ?
ਦਿਖਾਉਣੇ ਹੁੰਦੇ ਬਾਈ। ਉਮਰ ਦੀ ਗੱਲ ਕਰੀਏ ਬਾਈ ਜੀ, 12-13 ਮਹੀਨੇ ਦੀ ਉਮਰ ਆ ਜੀ। ਝੋਲੀ ਚੈੱਕ ਕਰਾਓ ਪਹਿਲਾਂ ਆਪਾਂ ਕੱਟੀ, ਠੀਕ ਹੈ ਨਾ।
ਝੋਲੀ ਚੈੱਕ ਕਰਾ ਦੇ ਪਹਿਲਾਂ, ਬਾਹਲੇ ਸੋਹਣੇ ਪਤਲੇ ਥਣ ਲੱਗਿਆ ਖੁਸ਼ਦੀਪ ਉਹਦੇ, ਹਨਾ?
ਠੀਕ ਹੈ ਨਾ ਬਾਈ, ਚਾਰ ਥਾਨੇ ਪੰਜ ਝੋਲੀ ਕੋਣੀ ਬਾਈ, ਪਤਲੀ ਚਮੜੀ ਦੇ ਕੱਟੀਆਂ ਬਾਈ ਦੋਨੀ।
ਹਾਂ, ਪਤਲੀ ਚਮੜੀ ਦੀ ਕੱਟੀ ਆ, ਬੜੇ ਫੇਸ ਉਹਦਾ
ਲਓ ਬਾਈ, ਠੀਕ ਹੈ ਨਾ ਬਾਈ, ਫੇਸ ਕੁਆਲਿਟੀ ਚੈੱਕ ਕਰ ਲਓ। ਰਿੰਗ ਸਿੰਗ ਨਾਲ ਹੀ ਮੋੜ ਗਈ ਕੁੰਡਾ, ਠੀਕ ਹੈ ਨਾ, ਫੁੱਲ ਜ਼ਰੂਰ ਆ ਗਿਆ ਬਾਈ ਜੀ, ਬਾਕੀ ਨਾਲ ਹੀ ਕੁੰਡਾ ਮੋੜ ਚੁੱਕੀ ਹੈ ਜੀ।
ਥੋੜਾ ਮੱਥੇ ਤੇ ਫੁੱਲ ਜ਼ਰੂਰ, ਸਿੰਘ ਬਹੁਤ ਸੋਹਣਾ ਮੋੜ ਚੁੱਕੀ ਆ।
ਹਾਂਜੀ ਬਾਈ, ਗਲਾਈ ਸਿੰਗ ਕਰਨੇ ਸ਼ੁਰੂ ਕਰਤੇ।
12 13 13 14 ਮਹੀਨੇ ਦੀ ਉਮਰ ਹੋ ਕੱਦ ਖੁਸ਼ਦੀਪ ਤੁਸੀਂ ਦੇਖ
ਹਾਂ ਬਾਈ, ਇੰਨੀ ਕੁ ਦੀ ਉਮਰ ਹੋਊ ਮਾਲਕ ਦੇ ਮੁਤਾਬਕ।
ਕੱਦ ਧੁੰਨੀ ਦੇ ਕਰਾਉਂਦੀ ਹੈ ਬਾਈ ਜੀ ਕੱਟੀ।
ਹੈਂ, ਖੁੱਲੀ ਇੱਥੇ ਖੜਾ ਵੀ ਮੈਂ ਇਧਰੋਂ ਸ਼ਹਿਰ ਤੋਂ ਦਿਖਾਉਣਾ।
ਅੱਛਾ ਓਏ
ਦੇਖ ਲਓ, ਆਏਂ ਦੇਖ ਲਓ। ਔਰ ਇਹ ਵੀ ਕਹਿੰਦਾ ਵੀ ਸਾਡਾ ਠੱਗੀ ਹੋ ਗਈ ਬਈ, ਆਪਾਂ ਕੋਈ ਵੀਡੀਓ ਚੈੱਕ ਕਰਦੇ ਆਪਣਾ ਕੱਦ ਬਰੋਬਰ ਤੇ ਦਿਖਾਇਆ ਹੁੰਦਾ, ਕਿਉਂਕਿ ਸਾਨੂੰ ਵੀ ਪਤਾ ਹੁੰਦਾ ਕਿਸੇ ਦੇ ਪੈਸੇ ਬਹੁਤ ਔਖੇ ਦੁੱਧ ਚ ਜੋੜ ਕਿਰਤ ਕਮਾਈ ਹੁੰਦੀ ਆ।
ਆਪਦੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਚ ਪਏ,
ਤੇ ਤੋਰਾ ਤੋਰਾ ਤੁਹਾਨੂੰ ਥੋੜੇ ਲੰਗ ਦੀ ਆਪਣੀ ਗਾਰੰਟੀ ਹੋਊਗੀ। ਬਾਕੀ ਵੀ ਤੁਸੀਂ ਦੇਖ ਕੇ ਪਰਖ ਕੇ ਘਰੇ ਆ ਕੇ ਤਸੱਲੀ ਕਰਕੇ ਜ਼ਰੂਰ ਖਰੀਦਿਆ ਕਰੋ, ਕਿਤੇ ਵੀ ਜਾਂਦੇ ਹੋ ਬਈ, ਠੀਕ ਹੈ ਨਾ।
ਠੀਕ ਹੈ ਨਾ ਬਾਈ? ਹਾਂ ਬਾਈ,
ਤੁਸੀਂ ਦਿਖਾਈ ਲੰਮੀ ਦਿਖਾਈ ਮੈਂ ਤੋਰਾ ਤੋਰਾ
ਬੇਲ ਦੀ ਲੰਬਾਈ ਚੈੱਕ ਕਰੋ ਬਾਈ ਜੀ, ਠੀਕ ਹੈ ਨਾ। ਲਓ ਇੱਥੋਂ ਪਹਿਲਾਂ ਤੁਸੀਂ ਬੇਲ ਦੀ ਲੰਬਾਈ ਚੈੱਕ ਕਰਾ ਦਿਓ ਕੱਟੀ ਦੀ, ਠੀਕ ਹੈ ਨਾ।
ਥੋੜੀ ਜਿਹੀ
ਚੌੜਾਈ ਚੂੜੀ ਬਹੁਤ ਆ,
ਬਾਈ ਬਹੁਤ ਸੋਹਣੀ ਕੱਟੀ ਆ, ਥੋੜੀ ਜਿਹੀ ਆ।
ਠੰਡੀ ਸਾਊ ਸੀਲ ਪੂਰੀ ਆ ਬਾਈ ਇਹ, ਗਰੀਬ ਕਰੋ।
ਹਾਂ, ਥੋੜੀਆਂ ਸਰੀਰ ਦੀ ਪੂਰੀ ਆਪਣੇ ਜ਼ਿਆਦਾਤਰ ਖੁੱਲ੍ਹੀ ਹੁੰਦੀ ਆ, ਧਲਿਆਰੇ ਵੀ ਆਪਾਂ ਜਦੋਂ ਵੀਡੀਓ ਬਣਾਉਣ ਦੇ ਬਾਰੇ ਪਾ ਦਿੰਦੇ ਆ ਤੇ ਨਵਾਈਆਂ ਬਾਈ ਪਾ ਦਿਓ, ਵੀਡੀਓ ਪਾ ਦਿਓ ਤੇ ਇਕੱਲੇ ਇਕੱਲੇ ਬਾਈ ਨੂੰ ਪਾਉਣੀ ਔਖੀ ਹੈ, ਇਸ ਕਰਕੇ ਆਪਾਂ ਵੀਡੀਓ ਬਣਾ ਕੇ ਪਾ ਦਿੰਦੇ ਆ।
ਹਾਂਜੀ ਬਾਈ,
ਬਿਨਾਂ ਨਵਾਈਆਂ ਨਹੀਂ ਕੱਟੀ ਕੋਈ ਤੇਲ ਨਹੀਂ ਲੱਗਿਆ, ਕੋਈ ਨਵਾਈਆਂ
ਹਾਂਜੀ ਬਾਈ। ਮੈਂ ਬਾਈ ਕੁਛ ਵੀ ਨਹੀਂ ਆ, ਜਿਵੇਂ ਆਈ ਆ ਵੀ ਉਦਾਂ ਦੀ ਖੜੀ ਹੈਗੀ, ਬਸ ਕਿਤੇ ਧਲਿਆਰੀ ਪਾਏ ਆ।
ਰਾਤ ਆਈਆਂ ਸੀ ਇਹ, ਤੇ ਹੁਣ ਆਪਾਂ ਮੰਨ ਲਓ ਵੀ 11 12 12 1 ਵਜੇ ਵੀਡੀਓ ਪਾਉਣ ਲੱਗੇ।
ਹਾਂ ਹਾਂਜੀ ਬਾਈ।
ਇਹਦੀ ਉਮਰ ਕਿੰਨੀ ਕਰੀ ਗੱਲ, ਉਮਰ ਦੀ ਗੱਲ
ਉਮਰ ਦੀ ਗੱਲ ਕਰੀਏ ਬਾਈ, ਉਨੀ ਉਮਰ ਇਹਦੀ ਹੈਗੀ, ਠੀਕ ਹੈ ਨਾ।
13-14 ਮਹੀਨੇ ਦੀ ਉਮਰ ਆ, ਮਾਲਕ ਦਾ ਦੱਸਣ।
13 ਜਾਂ ਮਹੀਨੇ ਮਾਲਕ ਦੇ ਸੰਤਾਬਕ ਥੱਲੇ ਦੀ ਖੁਦ ਆਪ ਆਏ ਘਰੇ ਕਰਨੀ ਗੀ,
ਬਾਕੀ ਤਸੱਲੀ ਤੁਸੀਂ ਆਪਦੀ ਚੈੱਕ ਕਰ ਠੀਕ ਹੈ ਨਾ, ਕੱਦ ਦੀ ਤੇ ਥਣਾਂ ਦੀ ਆਪਦੀ ਗਾਰੰਟੀ ਹੋਊ।
ਆਪਣੀ ਗਾਰੰਟੀ ਹੋਊਗੀ। ਹਾਂਜੀ ਬਾਈ,
ਕਿਸੇ ਵੀ ਨੇ ਪਹੁੰਚ ਕਰਾਉਣੀ ਹੋਵੇ, ਪਹੁੰਚ ਆਪਾਂ ਬਈ ਕਰਦੇ ਨਹੀਂ, ਤੁਹਾਨੂੰ ਗੱਡੀਆਂ ਦਾ ਨੰਬਰ ਦੇ ਦਾਂਗਾ, ਰੇਟ ਕਰ ਲਿਓ, ਠੀਕ ਹੈ ਨਾ।
ਹਾਂ ਬਾਈ, ਜਿੱਦਾਂ ਥੋੜੀ।
ਤੇ ਪਰ ਉਹ ਸਾਡੀ ਗਾਰੰਟੀ ਹੋਊ।
ਹਾਂਜੀ ਬਾਈ,
ਠੀਕ ਆ, ਸੰਧੀ ਤੋੜ ਦੇ ਇਹ ਥੋੜੀ ਲੱਸੀ ਜ਼ਰੂਰ ਆ ਮਿੱਤਰੋ, ਪਰ ਪੂਰਾ ਬਹੁਤ ਉਹਨਾਂ ਦਾ ਵੀ, ਕਿਉਂਕਿ ਨਾਰਮਲ ਘਰੋਂ ਹੀ ਆਈਆਂ ਮੈਂ ਤੁਹਾਨੂੰ ਕਹਿ ਦਈਏ, ਕਿਉਂਕਿ ਸ਼ਾਮ ਨੂੰ ਆਈਆਂ ਆਪਾਂ, ਕੱਲ੍ਹ ਸ਼ਾਮ 7 ਵਜੇ ਆਪਣੇ ਕੋਲ ਆਈਆਂ, ਅੱਜ ਆਪਾਂ ਵੀਡੀਓ
ਹਾਂਜੀ ਬਾਈ ਜੀ। ਹਾਂ, ਕੁਆਲਿਟੀ ਪਿੱਠ ਪੁੜੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਜੀ। ਫੇਸ ਕੁਆਲਿਟੀ ਚੈੱਕ ਕਰੋ ਬਾਈ ਕੱਟੀ ਦੀ, ਠੀਕ ਹੈ ਨਾ।
ਬਹੁਤ ਸੋਹਣਾ ਫੇਸ ਆ ਤੇ ਰੇਟ ਵੀ ਆਪਣੇ ਜਾਇਜ਼ ਹੀ ਹੁੰਦੇ ਆ, ਠੀਕ ਹੈ ਨਾ, ਕਿਉਂਕਿ ਤਾਂ ਹੀ ਆਪਣੇ ਕੋਲੇ ਕੱਟੀਆਂ ਤੁਹਾਡੀ ਵੀਡੀਓ ਤੇ ਗੱਡੀਆਂ ਤੋਂ ਨਾ
ਰਿੰਗ ਸਿੰਗ ਨਾਲ ਹੀ ਮੋੜ ਚੁੱਕੀ ਹੈਗੀ। ਰੇਟ ਬਾਈ ਜੀ ਆਪਣੇ ਜਾਇਜ਼ ਹੁੰਦੇ ਜੀ। ਹਾਂਜੀ ਬਾਈ।
ਪੂਰਾ ਪੂਰਾ ਤੁਹਾਨੂੰ ਦਿਖਾ ਦੇਣਾ ਤੇ ਕੱਦ ਕਾਠ ਵੀ ਤੁਹਾਨੂੰ ਦਿਖਾ ਦੇਣਾ ਤੇ ਝੋਲੀ ਵੀ ਚੈੱਕ ਕਰਾ ਦੇਣਾ। ਦੇਖ ਸਕਦੇ ਹੋ, ਚਾਰ ਥਣ ਵਿੱਚ ਚਾਰੇ ਥਣ ਨਿਖੜਵੇਂ ਲੱਗੇ ਹੋਏ ਨੇ, ਉਸ ਚੀਜ਼ ਦੀ ਗਾਰੰਟੀ ਹੋ ਹੋਰ ਸ਼ਾਮ ਨਹੀਂ ਹੋਣੀ ਦੋਨਾਂ।
ਲੋ ਬਾਈ, ਪੰਜਵੀਂ ਦੀ ਵੱਖਰੀ ਖੋੜ ਛਾਂਕਣੀ ਹੋਣੀ ਇਸ ਕੱਟੀ 'ਚ, ਦੋਨਾਂ ਕੱਟੀਆਂ 'ਚ ਬਾਈ, ਉਸ ਗੱਲ ਦੀ ਆਪਣੀ ਗਾਰੰਟੀ ਹੋਊਗੀ।
ਇੱਕ ਗੱਲ ਹੋਰ ਆ, ਦੋਨੇ ਹਾਨ ਪ੍ਰਮਾਣ ਆ ਨਾ, ਜੇ ਕਿਸੇ ਵੀਰ ਨੇ ਜੋੜੀ ਕੋਈ ਹੋਵੇ, ਹਾਂ ਕਿਉਂਕਿ ਜੋੜੀ ਪਹਿਲਾਂ ਇਹਦੇ ਕੱਟੇ ਦੀ ਆਪਾਂ ਵੀਡੀਓ ਕੋਈ ਸਾਰੇ ਕੱਟੇ ਸੇਲ ਹੋ ਚੁੱਕੀਆਂ ਨੇ, ਸ਼ਾਮ ਤੱਕ ਵੀ ਸੇਲ ਹੋ ਜਾਂਦਾ ਤੇ ਬਾਕੀ ਬਈ ਜੇ ਆਪਣੇ ਰੇਟ ਜਾਇਜ਼ ਹੋਣਗੇ ਫਿਰ ਵੀ ਪਸ਼ੂ ਸੇਲ ਹੋਣਾ, ਠੀਕ ਹੈ ਨਾ।
ਹਾਨ ਭਰਵਾਣਾ ਬਾਈ, ਸਾਂਭਣੀ ਹੋਵੇ ਨਾ ਸ਼ੌਂਕ ਨਾਲ ਜੋੜੀ ਵੀ ਸਾਂਭ ਸਕਦਾ। ਹਾਂਜੀ ਬਾਈ, ਸੇਲ ਹੋਊਗਾ। ਇਹਨਾਂ ਕੱਟੀਆਂ ਦਾ ਵੀ ਮੁੱਲ ਆਪਾਂ ਕਰਾਂਗੇ ਫੋਨ ਤੇ, ਠੀਕ ਹੈ ਨਾ, ਕਿਉਂਕਿ ਵਿੱਚ ਵਪਾਰੀ ਵੀਰ ਲੈ ਜਾਂਦੇ ਹੁੰਦੇ ਆਪਾਂ ਨੂੰ ਕੱਟੀਆਂ, ਮੁੜ ਕੇ 100 ਅਗਲੇ ਦਾ ਪੜਦਾ ਹੁੰਦਾ, ਉਹਨਾਂ ਨੇ ਵੀ ਬਈ ਗਾਹਾਂ ਸੇਲ ਕਰਨੀ ਹੁੰਦੀ ਹੈਗੀਆਂ, ਤੇ ਇਹਨਾਂ ਦਾ ਵੀ ਮੁੱਲ ਹੋਊਗਾ ਫੋਨ ਤੇ, ਠੀਕ ਹੈ ਨਾ।
100 ਦਾ ਪਰਦਾ ਹੋ
ਬਾਕੀ 9417950102 ਆਪਣਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੀ ਜਾਂਦਾ ਹੋਊਗਾ। ਇਹੀ ਬਾਈ ਜੀ ਮੋਬਾਈਲ ਆਪਣਾ, ਜੇ ਕਿਸੇ ਵੀਰ ਨੇ ਆਪਣੇ ਤੋਂ ਇਦਾਂ ਦੀ ਵੀਡੀਓ ਰਿਕਾਰਡ ਕਰਾਉਣੀ ਹੋਵੇ ਤਾਂ ਵੀ ਆਪਣਾ।
ਵੀਡੀਓ ਵੀ ਆਪਾਂ ਜਾਇਜ਼ ਰੇਟਾਂ ਦੇ ਵਿੱਚ ਹੀ ਬਣਾ ਦਿੰਦੇ ਆ।
ਹਾਂਜੀ ਬਾਈ ਜੀ, ਰਾਮਪੁਰਾ ਫੂਲ ਪਿੰਡ ਹੈਗਾ।
ਰਾਮਪੁਰਾ ਫੂਲ ਪਿੰਡ ਆਪਣਾ, ਤੇ ਵੀਰ ਨੇ ਵੀਡੀਓ ਬਣਾਉਣੀ, ਵੀਡੀਓ ਬਣਾਉਣੀ ਵੀ ਆਪਣਾ ਨਾਲ ਸੰਪਰਕ ਕਰਦਾ ਕੱਟੀ ਅੱਗੇ।
ਹਾਂਜੀ ਬਾਈ, ਸ਼ੇਅਰ ਜ਼ਰੂਰ ਕਰਿਓ ਪਹੁੰਚ ਸਕੇ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਜੋ ਕਿਸੇ ਬਾਈ ਤੱਕ ਪਹੁੰਚ ਸਕੇ।
ਤੇ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ, ਧੰਨਵਾਦ।
ਪਿਆਰ ਸਤਿਕਾਰ ਦਿੰਦੇ ਰਹੋ, ਇੱਦਾਂ ਦੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ।